PAU ਦੇ ਪਾਲ ਆਡੀਟੋਰੀਅਮ ਵਿੱਚ ਡਾਇਰੈਕਟੋਰੇਟ ਪਸਾਰ ਸਿੱਖਿਆ ਵੱਲੋਂ PAU ਕਿਸਾਨ ਕਮੇਟੀ ਅਤੇ ਫਲ ਅਤੇ ਸਬਜ਼ੀ ਉਤਪਾਦਕਾਂ ਦੀ ਐਸੋਸੀਏਸ਼ਨ ਦੀ ਇਕੱਤਰਤਾ ਹੋਈ। ਇਸ ਵਿੱਚ ਸੂਬੇ ਭਰ ਵਿੱਚੋਂ ਭਾਰੀ ਗਿਣਤੀ ਵਿੱਚ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਨਾਲ ਜੁੜੇ ਕਿਸਾਨਾਂ, ਖੇਤੀ ਵਿਗਿਆਨੀਆਂ, ਖੋਜ ਅਤੇ ਪਸਾਰ ਕਰਮੀਆਂ ਨੇ ਹਿੱਸਾ ਲਿਆ। ਇਸ ਸਮਾਰੋਹ ਦੀ ਪ੍ਰਧਾਨਗੀ PAU ਦੇ ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਨੇ ਕੀਤੀ। ਡਾਕਟਰ ਗੋਸਲ ਨੇ ਆਪਣੇ ਪ੍ਰਧਾਨਗੀ ਭਾਸ਼ਣ ਵਿੱਚ ਕਣਕ, ਝੋਨੇ ਦੇ ਫਸਲੀ ਚੱਕਰ ਨੂੰ ਬਦਲਣ ਲਈ ਖੇਤੀ ਵਿਭਿੰਨਤਾ ਦੇ ਮਹੱਤਵ ਉੱਪਰ ਚਾਨਣਾ ਪਾਇਆ। ਉਨ੍ਹਾਂ ਕਿਹਾ ਕਿ ਵਾਤਾਵਰਣ ਅਤੇ ਆਮਦਨ ਦੇ ਲਿਹਾਜ਼ ਤੋਂ ਖੇਤੀ ਵਿਭਿੰਨਤਾ ਬੇਹੱਦ ਜ਼ਰੂਰੀ ਹੈ ਅਤੇ ਸਬਜ਼ੀਆਂ ਅਤੇ ਫਲਾਂ ਦੀ ਕਾਸ਼ਤ ਸਮੇਂ ਦੀ ਲੋੜ ਹੈ। ਡਾਕਟਰ ਗੋਸਲ ਨੇ ਮਿੱਟੀ ਦੀ ਸਿਹਤ ਨੂੰ ਬਰਕਰਾਰ ਰੱਖਣ ਅਤੇ ਜਲਵਾਯੂ ਤਬਦੀਲੀ ਮੁਤਾਬਿਕ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਪੱਖ ਤੋਂ ਵੀ ਫਲਾਂ ਅਤੇ ਸਬਜ਼ੀਆਂ ਦੇ ਨਾਲ ਨਾਲ ਬਦਲਵੀਆਂ ਫਸਲਾਂ ਦੀ ਬਿਜਾਈ ਉੱਪਰ ਜ਼ੋਰ ਦਿੱਤਾ। ਇਸ ਲਿਹਾਜ਼ ਨਾਲ ਡਾਕਟਰ ਗੋਸਲ ਨੇ ਯੂਨੀਵਰਸਿਟੀ ਵੱਲੋਂ ਬਾਗਬਾਨੀ ਕਿਸਮਾਂ ਦੇ ਖੇਤਰ ਵਿੱਚ ਕੀਤੀ ਗਈ ਖੋਜ ਦਾ ਜ਼ਿਕਰ ਕਰਦਿਆਂ ਡਰੈਗਨ fruit, ਸੇਬਾਂ ਦੀਆਂ ਕਿਸਮਾਂ ਅਤੇ ਸਬਜ਼ੀਆਂ ਦੇ ਹਾਈਬ੍ਰਿਡਾਂ ਦਾ ਜ਼ਿਕਰ ਕੀਤਾ। ਉਨ੍ਹਾਂ ਕਿਹਾ ਕਿ ਪਿਛਲੇ ਸਾਲ ਪ੍ਰਵਾਸੀ ਕਿਸਾਨ ਸੰਮੇਲਨ ਵਿੱਚ ਭਾਗ ਲੈਣ ਵਾਲੇ ਕਿਸਾਨਾਂ ਨੇ ਆਪਣੇ ਅਨੁਭਵ ਸਾਂਝੇ ਕਰਦਿਆਂ ਦੱਸਿਆ ਸੀ ਕਿ ਉਹ ਖੇਤੀ ਨਹੀਂ, ਖੇਤੀ ਕਾਰੋਬਾਰ ਕਰਦੇ ਹਨ। ਸਾਨੂੰ ਵੀ ਉਸੇ ਦਿਸ਼ਾ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਾਲ ਜੋੜਨ ਲਈ ਕਾਰੋਬਾਰੀ ਲੀਹਾਂ ਉੱਪਰ ਤੁਰਨਾ ਪਵੇਗਾ। ਉਨ੍ਹਾਂ ਨੇ ਕਣਕ ਅਤੇ ਝੋਨੇ ਦੇ ਬਿਹਤਰੀਨ ਬਦਲ ਲਈ ਫਸਲੀ ਚੱਕਰਾਂ ਵਿੱਚ ਬਦਲਾਅ ਵਾਸਤੇ ਕੀਤੀਆਂ ਖੋਜਾਂ ਅਤੇ ਸੰਯੁਕਤ ਖੇਤੀ ਪ੍ਰਣਾਲੀ ਦਾ ਹਵਾਲਾ ਵਿਸ਼ੇਸ਼ ਤੌਰ ਤੇ ਦਿੱਤਾ। ਸਵਾਗਤੀ ਸ਼ਬਦ ਬੋਲਦਿਆਂ ਨਿਰਦੇਸ਼ਕ ਪਸਾਰ ਸਿੱਖਿਆ ਡਾਕਟਰ ਮੱਖਣ ਸਿੰਘ ਭੁੱਲਰ ਨੇ ਕਿਹਾ ਕਿ ਉਤਪਾਦਨ ਬਰਕਰਾਰ ਰੱਖਣ ਦੇ ਨਾਲ ਨਾਲ ਸਰੋਤਾਂ ਦੀ ਸੰਭਾਲ ਭਵਿੱਖ ਲਈ ਛੱਡੀ ਜਾਣ ਵਾਲੀ ਵਿਰਾਸਤ ਪੱਖੋਂ ਬਹੁਤ ਜ਼ਰੂਰੀ ਕਦਮ ਹੈ। ਇਸ ਲਈ ਫਸਲਾਂ ਦੀ ਬਿਜਾਈ ਤੋਂ ਲੈ ਕੇ ਪਾਣੀ ਦੀ ਬੱਚਤ ਅਤੇ ਰਹਿੰਦ ਖੂੰਹਦ ਦੀ ਸੰਭਾਲ ਤੱਕ ਵਾਤਾਵਰਣ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ। ਉਨ੍ਹਾਂ ਕਿਹਾ ਕਿ ਯੂਨੀਵਰਸਿਟੀ ਨੇ ਸਮੇਂ ਅਤੇ ਮੰਡੀ ਦੀ ਮੰਗ ਅਨੁਸਾਰ ਬਾਗਬਾਨੀ ਫਸਲਾਂ ਦੀਆਂ ਕਿਸਮਾਂ ਦਾ ਵਿਕਾਸ ਕਰਨ ਦੀ ਪਹਿਲਕਦਮੀ ਕੀਤੀ ਹੈ। ਇਸ ਦੇ ਨਾਲ ਤੁੜਾਈ ਉਪਰੰਤ ਤਕਨੀਕਾਂ, ਮੁੱਲ ਵਾਧਾ, ਪ੍ਰੋਸੈਸਿੰਗ ਅਤੇ ਉਤਪਾਦ ਨਿਰਮਾਣ ਦੀ ਦਿਸ਼ਾ ਵਿੱਚ ਸਿਖਲਾਈ ਲਈ ਯੂਨੀਵਰਸਿਟੀ ਕੋਲ ਢੁਕਵਾਂ ਬੁਨਿਆਦੀ ਢਾਂਚਾ ਵੀ ਮੌਜੂਦ ਹੈ। ਪੰਜਾਬ ਦੇ ਕਿਸਾਨਾਂ ਨੂੰ ਇਸ ਪਹਿਲਕਦਮੀ ਦੀ ਪਛਾਣ ਕਰਕੇ ਉੱਦਮ ਨਾਲ ਜੁੜਨ ਦੀ ਲੋੜ ਹੈ। ਇਸ ਸੈਸ਼ਨ ਦਾ ਸੰਚਾਲਨ ਅਪਰ ਨਿਰਦੇਸ਼ਕ ਸੰਚਾਰ ਡਾਕਟਰ ਤੇਜਿੰਦਰ ਸਿੰਘ ਰਿਆੜ ਨੇ ਕੀਤਾ। ਡਾਕਟਰ ਰਿਆੜ ਨੇ ਇਸ ਮੌਕੇ ਯੂਨੀਵਰਸਿਟੀ ਦੀਆਂ ਤਕਨੀਕਾਂ ਕਿਸਾਨਾਂ ਤੱਕ ਪਹੁੰਚਾਉਣ ਲਈ ਛਾਪੇ ਜਾਂਦੇ ਸਾਹਿਤ ਦਾ ਜ਼ਿਕਰ ਕੀਤਾ। ਵਧੀਕ ਨਿਰਦੇਸ਼ਕ ਖੋਜ ਡਾਕਟਰ ਗੁਰਜੀਤ ਸਿੰਘ ਮੰਗਟ ਨੇ ਅੰਤ ਵਿੱਚ ਧੰਨਵਾਦ ਦੇ ਸ਼ਬਦ ਕਹੇ। Tehelka TV ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਅਮਰੀਕ ਸਿੰਘ ਪਰਿਸ ਦੀ ਰਿਪੋਰਟ।
ਕੀਤੀ ਹੈ ਕਿ you are our ambassador, ਕਿ ਜਦੋਂ ਸਵਾਲ ਉਹੀ ਕਰਦਾ ਹੈ ਕਿ ਜੋ ਆਪਣਾ ਤਜਰਬਾ ਆਪਣੇ ਖੇਤਾਂ ਦੇ ਵਿੱਚ ਲਗਾਉਂਦਾ ਔਰ ਟੈਸਟਿੰਗ ਵਾਸਤੇ ਸਾਨੂੰ ਦਿੰਦਾ ਹੈ ਕਿ ਇਹਨੂੰ ਟੈਸਟ ਕਰੋ ਸੋ that ਇਹਨੂੰ ਹੋਰ ਐਕਸਪੈਂਡ ਕਰ ਸਕੀਏ। ਐਂਡ ਤੁਹਾਡੇ ਕਰਕੇ ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਟੈਕਨੋਲੋਜੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਪੰਜਾਬ ਟੈਕ
ਪਿਆਰੇ, ਜਿਨ੍ਹਾਂ ਦੇ ਨਾਲ ਇਹ ਅੱਜ ਇਹ ਹਾਲ ਸਜਿਆ ਹੈ, ਸਾਡੇ ਕਿਸਾਨ ਵੀ ਜਿਹੜੇ ਆਪਣੇ ਬਹੁਤ ਜ਼ਿਆਦਾ ਰੁਝੇਵਿਆਂ ਦੇ ਵਿੱਚੋਂ ਆਏ ਨੇ, ਸਾਡੇ ਨਾਲ ਗੱਲਬਾਤ ਕਰਦੇ ਨੇ, ਆਪਣੀਆਂ ਗੱਲਾਂ ਸਾਂਝੀਆਂ ਕਰਦੇ ਨੇ, ਸਾਡੀ ਜਿਹੜੀ ਸੋਚ ਜਾਂ ਸਾਡੀ ਖੋਜ ਉਹਨੂੰ ਸੇਧ ਦਿੰਦੇ ਨੇ। ਇਹਨਾਂ ਸਾਰਿਆਂ ਦਾ ਮੈਂ ਆਇਆਂ ਦਾ ਜੀ ਆਇਆਂ ਕਹਿੰਦਾ।
ਕਾਫੀ ਕਾਸ਼ਤ ਕੀਤੀ ਜਾ ਰਹੀ ਹੈ। ਸੋ ਉਹਦੇ ਸੰਬੰਧ ਦੱਸਣਾ ਚਾਹਾਂਗੇ ਤੁਹਾਨੂੰ, ਅਸੀਂ ਤੋਂ ਬਿਲਕੁਲ ਜਾਣੂ ਹਾਂ ਤੇ ਪਰੰਤੂ ਇਹ ਜਿਹੜੀ ਗ੍ਰੇਨ ਕੁਆਲਿਟੀ ਹੈ, ਇੱਕ ਬੜਾ ਵੱਡਾ ਇਸ਼ੂ ਹੈ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸੋ ਅੱਜ ਆਪਾਂ PAU ਕਿਸਾਨ ਕਮੇਟੀ, ਫਲ ਅਤੇ ਸਬਜ਼ੀ ਗਰੋਅਰ ਕਮੇਟੀ ਦੀ meeting 'ਚ ਆਪਾਂ ਇਕੱਠੇ ਹੋਏ ਹਾਂ। ਸਾਲ ਬਾਅਦ ਇਹ meeting ਆਪਾਂ ਕਰਦੇ ਹਾਂ। ਮੈਂ ਕਹਿੰਦਾ ਇਹ ਇੱਕ ਬਹੁਤ ਹੀ ਅਹਿਮ meeting ਆ।
Singh ji Bhullar, Director Extension Education, Doctor G.S. Nagat, Additional Director Research, Doctor Gursahib Singh, Additional Director Research ਤੇ ਡਾਕਟਰ ਤੇਜਿੰਦਰ ਸਿੰਘ ਰਿਆੜ, ADC, ਤੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਅਤੇ ਭੈਣੋ, ਆਪਾਂ ਤਕਰੀਬਨ 3.5 ਘੰਟੇ ਤੋਂ ਇੱਥੇ ਬੈਠੇ ਹਾਂ। ਬਹੁਤ ਚੰਗਾ ਲੱਗਿਆ, ਆਪਣੀ ਬਹੁਤ ਵਧੀਆ ਡਿਸਕਸ਼ਨ ਹੋ ਰਹੀ ਹੈ। ਔਰ ਤੁਹਾਡੇ ਇੰਨੇ ਵਧੀਆ ਕੁਐਸਚਨ ਸੀ, ਸੁਝਾਅ ਸੀ, ਉਹ ਸਿਰ ਮੱਥੇ, ਤੇ ਬਹੁਤ ਕੁਝ ਕੰਮ ਕਰਨ ਵਾਲਾ, ਜ਼ਰੂਰ ਤੇ ਕੰਮ ਕਰਦੇ ਰਵਾਂਗੇ ਇੱਦਾਂ ਹੀ। ਤੁਹਾਡਾ ਸਹਿਯੋਗ ਦੀ ਬਹੁਤ ਲੋੜ ਹੈ।
ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਕਿਸਾਨ ਉਤਪਾਦਨ ਕਮੇਟੀ ਤੇ ਕਿਸਾਨ ਸਬਜ਼ੀ ਅਤੇ ਫਲ ਉਤਪਾਦਨ ਕਮੇਟੀ, ਇਹਨਾਂ ਦਾ ਅੱਜ ਇੱਕ ਬਹੁਤ ਵੱਡਾ ਵਰਕਸ਼ਾਪ ਅਸੀਂ ਜਿਹੜੀ ਇਹਨਾਂ ਦੀ ਲਗਾਈ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਦੇ ਜਿੰਨੇ ਵੀ ਅਗਾਂਹ ਵਧੂ ਕਿਸਾਨ ਹੈ ਔਰ ਉਹਨਾਂ ਨੇ ਸਾਨੂੰ ਪਹਿਲਾਂ 6 ਮਹੀਨੇ ਪਹਿਲਾਂ ਆਪਣੀ ਇੱਕ ਫੀਡਬੈਕ ਭੇਜੀ ਹੁੰਦੀ ਆ ਕਿ ਉਹ ਫੀਲਡ ਦੇ ਵਿੱਚ ਕੀ ਕਰ ਰਹੇ ਨੇ ਤੇ ਉਹਨਾਂ ਨੂੰ ਕੀ ਮੁਸ਼ਕਲਾਂ ਆ ਰਹੀਆਂ ਨੇ। ਤੇ ਤੁਸੀਂ ਐਂ ਲਾ ਲਓ ਕਿ ਜਿਵੇਂ ਅੱਜ ਇਹਦੇ ਵਿੱਚ 300-400 ਕਿਸਾਨ ਸਾਡੇ ਕੋਲ ਆਇਆ ਸੀ, ਉਹਨਾਂ ਦੇ ਜਿਹੜੀਆਂ ਪੁਰਾਣੀਆਂ ਸਾਨੂੰ ਫੀਡਬੈਕ ਦਿੱਤੀਆਂ ਸੀ, ਉਹਦਾ ਅਸੀਂ ਹੱਲ ਉਹਨਾਂ ਨੂੰ ਰੂਬਰੂ ਕਰਾਇਆ ਸਾਡੇ ਵਿਗਿਆਨੀਆਂ ਦੇ, ਔਰ ਰੂਬਰੂ ਦੇ ਵਿੱਚ ਉਹਨਾਂ ਨੇ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਸੀ ਉਹ ਉਹਨਾਂ ਨੂੰ ਦਿੱਤੇ ਨੇ, ਔਰ ਜਿਹੜੀਆਂ ਕੋਈ ਨਵੀਆਂ ਗੱਲਾਂ ਬਾਤਾਂ ਨੇ ਉਹ ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ, ਔਰ ਨਵੀਂ ਜਿਹੜੀ ਫੀਡਬੈਕ ਆ ਉਹ ਅਸੀਂ ਲਈ ਆ, ਤਾਂ ਕਿ PAU ਹਮੇਸ਼ਾ ਤਤਪਰ ਰਹਿੰਦੀ ਆ ਕਿ ਅੱਗੇ ਤੋਂ ਅੱਗੇ ਆਪਾਂ ਕੰਮ ਕਰਦੇ ਰਹੀਏ। ਜਦੋਂ ਜਿਹੜੇ ਫੀਲਡ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਉਹਦਾ ਸੋਲੂਸ਼ਨ ਜਿਹੜਾ ਉਹ ਨਾਲ ਦੀ ਨਾਲ ਅਸੀਂ ਕਰਦੇ ਹਾਂ, ਸਮੱਸਿਆ ਦਾ ਹੱਲ ਨਾਲ ਦੀ ਨਾਲ ਕਰਦੇ ਹਾਂ। ਅੱਜ ਮਾਨਯੋਗ ਵਾਈਸ ਚਾਂਸਲਰ ਸਾਹਿਬ ਨੇ ਇਸ ਸਾਡੇ ਪ੍ਰੋਗਰਾਮ ਦਾ ਉਦਘਾਟਨ ਕੀਤਾ ਔਰ ਬਹੁਤ ਬਾਖੂਬੀ ਕਿਸਾਨਾਂ ਨੇ ਇਹਦੇ ਵਿੱਚ ਭਾਗ ਲਿਆ।
ਸੋ ਅੱਜ ਆਪਣੇ ਇੱਥੇ ਹਾਲ ਆਡੀਟੋਰੀਅਮ ਵਿਖੇ ਜਿਹੜੀ PAU ਕਿਸਾਨ ਕਮੇਟੀ ਤੇ PAU fruit ਅਤੇ ਜਿਹੜੀ ਵੈਜੀਟੇਬਲ ਫਾਰਮਰ ਕਮੇਟੀ ਦੀ meeting ਹੋਈ ਆ। ਇਹ ਸਾਲ ਬਾਅਦ ਸਾਡੀ meeting ਹੁੰਦੀ ਆ। ਇਹਦੇ ਵਿੱਚ ਸਾਰੇ ਸੂਬੇ ਤੋਂ ਅਗਾਂਹ ਵਧੂ ਕਿਸਾਨ ਆ ਜਿਹੜੇ ਆਉਂਦੇ ਆ, ਉਹ ਆਪਣੇ ਜਿਹੜੀਆਂ ਖੇਤੀ ਦੇ ਨਾਲ ਜਿਹੜੀਆਂ ਖੇਤੀ ਜਿਹੜੀਆਂ ਸਮੱਸਿਆਵਾਂ ਨੇ, ਉਹਦੇ ਬਾਰੇ ਉਹ ਦੱਸਦੇ ਆ। ਸੋ ਅੱਜ ਜਿਹੜੀ ਇਹ meeting ਹੋਈ ਆ, ਇਹਦੇ ਵਿੱਚ ਲਗਭਗ 120 ਦੇ ਕਰੀਬ ਸਾਨੂੰ ਕਿਸਾਨਾਂ ਵੱਲੋਂ ਸਵਾਲ ਆਏ ਆ, ਜਿਹਦੇ ਵਿੱਚ ਕਿਸਾਨਾਂ ਨੇ ਜਿਹੜੀਆਂ ਕਿਸਾਨੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਦੇ ਬਾਰੇ ਸਵਾਲ ਕੀਤੇ ਆ। ਸੋ ਸਾਡੇ ਮਾਹਰਾਂ ਨੇ ਉਹਦੇ ਜਵਾਬ ਦਿੱਤੇ ਆ। ਸੋ ਇਸੇ ਤਰ੍ਹਾਂ ਕਿਸਾਨ ਆਪਣੇ ਜਿਹੜੇ ਤਜਰਬੇ ਵੀ ਦੱਸਦੇ ਆ ਵੀ ਅਸੀਂ ਆਹ ਤਜਰਬੇ ਕਰਦੇ ਆ। ਉਹ ਫਿਰ ਯੂਨੀਵਰਸਿਟੀ ਉਹਨਾਂ ਨੂੰ ਚੰਗੀ ਤਰ੍ਹਾਂ ਘੋਖਦੀ ਆ, ਜਿਹੜੇ ਉਹਨਾਂ ਨੂੰ ਠੀਕ ਲੱਗਦੇ ਆ, ਫਿਰ ਉਹ ਆਪਣੇ ਰਿਸਰਚ ਪ੍ਰੋਗਰਾਮ ਦੇ ਵਿੱਚ ਪਾ ਲੈਂਦੇ ਆ। ਸੋ ਇਹ ਜਿਹੜੇ ਸਵਾਲ ਕਿਸਾਨਾਂ ਨੇ ਕੀਤੇ ਆ, ਬੜੇ ਅਗਾਂਹ ਵਧੂ ਕਿਸਾਨ ਨੇ ਤੇ ਇਹ ਸਾਨੂੰ ਬੜੇ ਇੰਟੈਲੀਜੈਂਟ ਕੁਐਸਚਨ ਸੀਗੇ। ਸੋ ਇਹ ਸਾਡੀਆਂ ਜਿਹੜੀਆਂ ਖੋਜ ਆ ਜਿਹੜੀ ਤੇ ਸਾਡੀ ਜਿਹੜੀ ਪਸਾਰ ਆ ਜਿਹੜੀ, ਇਹਨੂੰ ਬੜੀਆਂ ਨਵੀਆਂ ਜਿਹੜੀਆਂ ਸੇਧਾਂ ਦੇਣ ਵਾਲੇ ਆ। ਮੈਂ ਕਹਿੰਦਾ ਵੀ ਸਿੱਧਾ ਜਿਹੜੇ ਕਿਸਾਨਾਂ ਦਾ ਤੇ ਮਾਹਰਾਂ ਦਾ ਸਿੱਧਾ ਵੀ ਇੱਕ ਤਰ੍ਹਾਂ ਦਾ ਇਹ ਸੰਵਾਦ ਆ, ਇਹ ਆਹਮਣੇ ਸਾਹਮਣੇ ਡਿਸਕਸ਼ਨ ਹੁੰਦੀ ਆ। ਸੋ ਜੋ ਵੀ ਉਹਨਾਂ ਦੀਆਂ ਸਵਾਲ ਹੁੰਦੇ ਆ, ਜਿਹੜੇ ਸਾਡੇ ਕੋਲੇ ਸੋਲੂਸ਼ਨ ਹੁੰਦੇ ਆ, ਉਹ ਤਾਂ ਅਸੀਂ ਇੱਕਦਮ ਇਹ meeting ਦੇ ਵਿੱਚ ਕਿਸਾਨਾਂ ਨੂੰ ਦੱਸ ਦਈਦੇ ਆ। ਬਾਕੀ ਜਿਹੜੇ ਸਾਡੇ ਨਵੇਂ ਕਿਸਾਨ ਸਵਾਲ ਕਰਦੇ, ਨਵੀਆਂ ਮੁਸ਼ਕਲਾਂ, ਉਹ ਅਸੀਂ ਆਪਣੇ ਜਿਹੜੀ ਖੋਜ ਆ ਜਿਹੜੀ ਪ੍ਰੋਗਰਾਮ ਉਹਦੇ ਵਿੱਚ ਪਾ ਲੈਂਦੇ ਆ ਤੇ ਸਮੇਂ ਦੇ ਨਾਲ ਜਦੋਂ ਵੀ ਸਾਡੇ ਕੋਲੇ ਉਹਦਾ ਸੋਲੂਸ਼ਨ ਆਉਂਦਾ।
ਸਾਡੇ ਸਬਜ਼ੀ ਗਰੋਅਰ ਨੇ, fruit ਗਰੋਅਰਸ ਨੇ, ਫਲਾਵਰ ਗਰੋਅਰਸ ਨੇ, ਉਹ ਵੀ ਆਏ ਹੋਏ ਨੇ। ਸੋ ਅਸੀਂ ਜਿਵੇਂ ਅੱਜ ਇਹ ਆਏ ਨੇ, ਇਹਨਾਂ ਨੇ ਬਹੁਤ ਸਾਰੇ ਸਾਨੂੰ ਸੁਝਾਅ ਦਿੱਤੇ ਨੇ ਤੇ ਉਹ ਜਿਹੜੇ ਸੁਝਾਅ ਨੇ ਅਸੀਂ ਨੋਟ ਕੀਤੇ ਨੇ। ਜਦੋਂ ਅਗਲੀ meeting ਹੋਏਗੀ, ਅਸੀਂ ਉਹ ਸੁਝਾਵਾਂ ਦਾ ਹੱਲ ਜੋ ਕਰਾਂਗੇ ਤੇ ਅਗਲੀ meeting ਵਿੱਚ ਇਹਨਾਂ ਨੂੰ ਦੱਸਾਂਗੇ ਕਿ ਉਹਦਾ ਹੱਲ ਅਸੀਂ ਆਹ ਲੱਭਿਆ ਹੈਗਾ। ਸੋ ਹਰ ਵਾਰੀ ਇੱਦਾਂ ਦੇ ਸੁਝਾਅ ਦਿੰਦੇ ਨੇ। ਇਹ ਇੰਨੇ ਵਧੀਆ ਸੁਝਾਅ ਹੁੰਦੇ ਨੇ ਕਿ ਸਾਨੂੰ ਇੱਕ ਰਿਸਰਚ ਕਰਨ ਵਾਸਤੇ ਸੇਧ ਮਿਲ ਜਾਂਦੀ ਕਿ ਅਸੀਂ ਜੋ ਇਹ ਚਾਹੁੰਦੇ ਨੇ ਨੀਡ ਬੇਸਡ ਰਿਸਰਚ ਕਰੀਏ, ਐਵੇਂ ਨਾ ਅਸੀਂ ਰਿਸਰਚ ਕਰੀ ਜਾਈਏ। ਸੋ ਇਹ ਬਹੁਤ ਅੱਛਾ ਗਰੁੱਪ ਹੈਗਾ, ਸਾਰੇ ਬੜੇ ਐਜੂਕੇਟਡ ਅਗਾਂਹਵਧੂ ਫਾਰਮਰਜ਼ ਨੇ ਤੇ ਸਾਨੂੰ ਹਰ ਵਾਰੀ ਇੰਨੀ ਫੀਡਬੈਕ ਦੇ ਕੇ ਜਾਂਦੇ ਨੇ। ਤੇ ਬਾਕੀ ਅੱਜ ਸਾਡੇ ਸਾਇੰਟਿਸਟ ਵੀ ਇੱਥੇ ਸਾਰੇ ਬੈਠੇ ਨੇ ਹਰ ਇੱਕ ਵਿਭਾਗ ਦੇ। ਉਹਨਾਂ ਨੇ ਜੋ ਅੱਜ ਇਹਨਾਂ ਨੇ ਵੈਸੇ ਕੁਐਸਚਨ ਕੀਤੇ ਨੇ, ਉਹਨਾਂ ਦੇ ਬਹੁਤ ਅੱਛੇ ਵਾਈਜ਼ਲੀ ਜਵਾਬ ਦਿੱਤੇ ਨੇ ਤਾਂ ਕਿ ਉਹਨਾਂ ਨੂੰ ਸੈਟਿਸਫਾਈ ਕੀਤਾ। ਸੋ ਬਹੁਤ ਸਾਰੀਆਂ ਜਿਹੜੀਆਂ ਸਾਡੇ ਚਾਹੇ ਵੀ ਕੀੜੇ ਮਾਰ ਦਵਾਈਆਂ ਨੇ, ਉਹ ਸਪੂਰੀਅਸ ਵਿਕ ਰਹੀਆਂ ਨੇ, ਕੁਝ ਵੈਰਾਈਟੀਆਂ ਨੇ ਜਿਹੜੀਆਂ ਸਪੂਰੀਅਸ ਵਿਕ ਰਹੀਆਂ ਨੇ। ਸੋ ਇਹਨਾਂ ਦੇ ਕੁਐਸਚਨ ਸੀ ਤੇ ਅਸੀਂ ਉਹਨਾਂ ਦੇ ਜਵਾਬ ਦਿੱਤੇ ਨੇ। ਸੋ ਬਹੁਤ ਵਧੀਆ meeting ਸੀ।